ਜਿੱਥੋਂ ਰੱਖੜੀਆਂ ਲਈਆਂ ਭੈਣ ਹੋਣਾਂ ਕੋਲ, ਤੇ ਹਰਫਤਿਹ ਨੂੰ ਬੰਨ੍ਹ ਕੇ ਗਈ ਰੱਖੜੀਆਂ।
ਹਰਫਤਿਹ ਦੀ ਭੈਣ ਉਹ ਬਣ ਗਈ। ਇੱਕ ਮੈਂ ਬੰਨ੍ਹਤੀ ਬਾਊ ਦੇ। ਨਾਨੂ ਆਇਆ ਈ ਓ ਹਰਫਤਿਹ।
ਹਾਂਜੀ, ਕਾਕਾ ਬੜਾ ਖੁਸ਼ ਸੀ, ਬੜਾ ਖੁਸ਼ ਸੀ। ਨਜ਼ਰ ਨਾ ਲੱਗ ਜੇ ਕਿਤੇ ਮੇਰੀ। ਤੈਨੂੰ ਚੁੱਕਾਂ ਕਾਕੇ ਨੂੰ, ਕਾਕੇ ਨੂੰ ਚੁੱਕੀਏ। ਕਾਕਾ ਵੱਡਾ ਹੋ ਕੇ ਮੇਰੇ ਵੱਲ ਜਾਣਾ ਸੀ, ਤੇ ਆਖਣਾ ਬੂਟਾ ਲੈਣਾ ਸੀ।
ਵੇਖਣ ਡਿਆ ਸਾਡੇ ਵੱਲ।
ਚੀਜ਼ੀ ਕਿਹੜੀ ਲਿਆਂਦੀ ਆ? ਚੀਜ਼ੀ ਖਾਣੀ ਆ? ਸੌਂਫ ਖਾਣੀ ਕਿ ਕਿਹੜੀ?
ਦੇਖੋ।
ਕਿਹੜੀ ਖਾਣੀ? ਕਿ ਆਲੂ ਵਾਲੇ? ਉਹ ਕੀ ਆਖੀਦਾ, ਕੋਫਤੇ ਜਿਹੇ, ਪਤਲੇ ਪਤਲੇ ਜਿਹੇ। ਟਿੱਕੀਆਂ ਜਿਹੀਆਂ ਖਾਣੀਆਂ? ਕੀ ਖਾਣੀਆਂ ਕਾਕੇ ਨੇ? ਕਿ ਬਰਫੀ ਖਾਣੀ ਸੀ? ਬਰਫੀ ਖਾ ਲੈਂਦਾ ਜੀ।
ਦਸਤਾਰ ਆਪਾਂ ਬੰਨ੍ਹਣ ਲੱਗੇ ਆਂ। ਦਸਤਾਰ ਵੇਖਦੇ ਆਂ ਕਿਹੜੀ ਬੰਨ੍ਹੀਏ। ਆਹ ਬੰਨ੍ਹਦੇ ਆਂ, ਕਿਉਂਕਿ ਇੱਕ ਅੱਧੀ ਵਾਰੀ ਬੰਨ੍ਹੀ, ਇਹਦਾ ਪੱਲਾ ਛੇਤੀ ਸੈੱਟ ਹੋ ਜਾਂਦਾ ਵਾ। ਤੇ ਨਾਲ ਦੇਖਦੇ ਆਂ ਕਿ ਇਹਦੇ ਨਾਲ ਫਿਰ ਸ਼ਰਟ ਪੱਗ ਦੇ ਨਾਲ, ਹੈ ਨਾ। ਤੇ ਆਹ ਦਸਤਾਰ ਵਾ, ਕੱਢ ਹੀ ਲੈ ਇਹਨੂੰ ਬਾਹਰ ਯਾਰ, ਇੱਥੇ ਰੱਖ। ਤੇ ਆਹ ਦਸਤਾਰ ਆ ਵਾ, ਇਹਦੇ ਨਾਲ ਆਹ ਸ਼ਰਟ ਚੰਗੀ ਲੱਗੂ, ਇਹਦੇ ਨਾਲ ਆਹ ਸ਼ਰਟ ਚੱਲੂਗੀ। ਕਿਆ ਮੈਨੂੰ ਤਾਂ ਆਹ ਵੀ ਸੋਹਣੀ ਲੱਗਣ ਡਈ। ਆਹ ਪਾ ਲੈਂਦੇ ਨਾਲ, ਨਹੀਂ ਤੇ ਆਹ ਠੀਕ ਹੈ। ਅਜੇ ਹਰਫਤਿਹ ਨੂੰ ਤਿਆਰ ਕਰਨਾ, ਹਰਫਤਿਹ ਸਿੰਘ ਸੁੱਤਾ ਅਜੇ। ਚਲੋ ਦੇਖਦੇ ਹਾਂ ਕਿਹੜੀ ਹੈ ਕੰਪਨੀ, ਦਸਤਾਰ ਬੰਨ੍ਹ ਲਈਏ। ਹਾਂਜੀ, ਸਤਿ ਸ੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਦਸਤਾਰ ਆਪਾਂ ਬੰਨ੍ਹ ਲਈ ਆ ਫਿਰ ਉਹੀ। ਤੇ ਸ਼ਰਟ ਕਰੋ ਚੈੱਕ ਕਿਵੇਂ ਆ। ਆਪਾਂ ਤਾਂ ਰੈਡੀ ਹੋ ਚੁੱਕੇ ਹਾਂ ਤਕਰੀਬਨ। ਤੇ ਅੱਜ ਜਾ ਰਹੀ ਹੈ ਕਿਰਨ ਰੱਖੜੀ ਬੰਨ੍ਹਣ ਵਾਸਤੇ। ਇਹਨਾਂ ਦੀ ਤਿਆਰੀ ਥੋੜ੍ਹੀ ਜਿਹੀ ਔਖੀ ਹੁੰਦੀ, ਤੁਹਾਨੂੰ ਪਤਾ ਹੀ ਹੈ। ਤੇ ਆਪਣੀ ਤਿਆਰੀ ਤੇ ਕਿੰਨੇ ਚਿਰ ਦੀ ਹੋ ਚੁੱਕੀ, ਤੁਹਾਨੂੰ ਅੱਧਾ ਘੰਟਾ ਹੋ ਗਿਆ ਆਪਾਂ ਨੂੰ ਤਿਆਰ ਹੋਏ ਨੂੰ। ਤੇ ਹਰਫਤਿਹ ਨੂੰ ਤਿਆਰ ਕਰਨਾ ਕਰਨਾ, ਕਹਿੰਦੇ ਪਹਿਲਾਂ ਮੈਂ ਆਪ ਤਿਆਰ ਹੋ ਜਾਂ ਤੇ ਫਿਰ। ਤੇ ਜਿੰਨਾ ਦਾ ਸੂਤਰ ਹੀ ਨਹੀਂ ਆਉਣ ਡਿਆ ਮੇਕਅਪ ਸ਼ੇਕਅਪ ਵੀ। ਚਲੋ, ਹੋਰ ਕਿਵੇਂ ਹੋ ਸਾਰੇ, ਠੀਕ ਠਾਕ, ਵਧੀਆ? ਤੇ 1 ਦਾ ਟਾਈਮ ਹੋ ਚੁੱਕਾ ਵੇਖੋ, ਤੇ 10-11 ਵਜੇ ਦੀ ਕਿਰਨ ਤਿਆਰ ਹੋਣ ਡਈ ਆ। ਏਦਾਂ ਹੀ ਆ ਬਸ ਇਹਨਾਂ ਦਾ ਕੰਮ ਚੱਲਣ ਡਿਆ। ਚਲੋ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਆਹ ਪਹਿਲਾਂ ਸ਼ਰਟ ਪਾਉਣੀ ਆ, ਆਪਾਂ ਕੈਂਸਲ ਕਰਤੀ ਸ਼ਰਟ, ਕਿਉਂਕਿ ਫਿਰ ਦਸਤਾਰ ਤੇ ਸ਼ਰਟ ਇੱਕੋ ਜਿਹੀ ਹੋ ਜਾਣੀ। ਮੈਂ ਕਿਹਾ ਫਿਰ ਆਹ ਸ਼ਰਟ ਪਾ ਲੈਂਦੇ, ਥੋੜ੍ਹੀ ਜਿਹੀ ਡਿਫਰੈਂਟ ਹੋ ਜਾਏਗੀ, ਵੱਖਰੀ ਹੋ ਜਾਏਗੀ। ਤੇ ਇਹਨਾਂ ਦਸਤਾਰ ਹੋਰ ਤਿਆਰੀ ਸ਼ਿਆਰੀ ਚੱਲਣ ਡਈ ਕਿਰਨ ਦੀ। ਜਾ ਕਿਰਨ ਦੇ ਸੂਟ ਨਾਲ ਦੀ ਮੈਂ ਦਸਤਾਰ ਬੰਨ੍ਹੀ ਆ ਵੈਸੇ ਅੱਜ।
ਇਹਨੂੰ ਫਿਰ ਜੋੜ ਦੋ ਸ਼ਰਟ ਨੂੰ।
ਤੇ ਅੱਜ ਮੈਂ ਜਾ ਰਹੀ ਹਾਂ ਆਪਣੇ ਵੀਰ ਨੂੰ ਰੱਖੜੀ ਬੰਨਣ। ਤੇ ਆਹ ਵਾਲੀ ਮੈਂ ਡਰੈਸ ਪਾਈ ਹੋਈ, ਕਿਵੇਂ ਦੀ ਲੱਗਦੀ ਪਈ ਹੈ ਦੱਸਿਓ ਸਾਰੇ। ਹਰਫਤਿਹ ਵੀ ਰੈਡੀ ਹੋ ਗਿਆ, ਦੇਖੋ।
ਉਹ ਤਿਆਰੀਆਂ ਹੋ ਗਈਆਂ ਸਾਡੀਆਂ ਦੋਵਾਂ ਦੀਆਂ।
ਹਰਫਤਿਹ ਨੂੰ ਆਹ ਵਾਲੀ ਡਰੈਸ ਪਾਈ ਅੱਜ, ਕਿਵੇਂ ਦਾ ਲੱਗਦਾ ਪਿਆ ਇਹ ਮੇਰਾ ਬਾਊ ਸੋਹਣਾ ਜਿਹਾ ਗੰਦੂ ਜਿਹਾ।
ਹਾਂ,
ਤੇ ਇਹਨਾਂ ਨੇ ਆਹ ਡਰੈਸ ਲਈ ਸੀ ਆਪਣੀ, ਦਸਤਾਰ ਨਾਲ ਸ਼ਰਟ।
ਚੱਲੀ ਚੱਲੀਏ ਫਿਰ।
ਚਲੋ ਫਿਰ, ਕਿੰਨਾ ਟਾਈਮ ਹੋ ਗਿਆ, ਤੁਰ ਪੋ।
ਹਾਂ, ਫਤਿਹ ਚੱਲੀਏ ਫਿਰ। ਜਦੋਂ ਫਤਿਹ ਕੋਲ ਜਾਣਾ ਫਿਰ ਆਪਾਂ ਜਾਣਾ। ਫਤਿਹ ਜਾਣਾ ਕਿ ਨਹੀਂ ਜਾਣਾ?
ਕਹਿੰਦਾ ਜਾਣਾ।
ਚਲੋ ਚੱਲੀਏ ਫਿਰ। ਤੇ ਬੈਗ ਫੜੋ ਆਓ।
ਚਲੋ।
ਹੁਣ ਸਾਡਾ ਸਮਾਨ ਘੱਟ ਹੁੰਦਾ ਤੇ ਹਰਫਤਿਹ ਦਾ ਜ਼ਿਆਦਾ ਹੁੰਦਾ। ਆ ਕਰੋ ਚੈੱਕ। ਆਹ ਚੀਜ਼ ਮੇਨ ਤੇ ਰਹਿ ਹੀ ਚੱਲੀ ਜਿਹੜੀ ਆਪਾਂ ਰਾਤੀ ਲੈ ਕੇ ਆਏ।
ਬੋਲੋ ਇਦਾਂ।
ਪਹਿਲਾਂ ਟਾਈਮ ਇਹਨਾਂ ਨੇ ਇੰਨਾ ਲਾਤਾ, ਹੁਣ ਕਹਿੰਦੇ ਤੁਰਦੇ ਨਹੀਂ ਪਏ।
ਕਹਿੰਦੇ ਮੇਰੀ ਟੋਰ ਖਰਾਬ ਹੋ ਜਾਣੀ ਆ ਆਖੋ।
ਹਾਂਜੀ, ਕਿਵੇਂ ਹੋ? ਠੀਕ ਹੋ? ਚਲੋ ਵੀ ਚੱਲੀਏ ਫਿਰ ਅੱਜ। ਮਿਲਦੇ ਫਿਰ ਤੁਹਾਨੂੰ ਜਾ ਕੇ। ਪਹਿਲਾਂ ਹਰਗੁਣ ਵਾਸਤੇ ਸੂਟ ਲੈਣਾ ਇੱਕ, ਕਹਿਣ ਡਈ ਕਿਰਨ, ਚਲੋ ਵੀ ਬਣਦਾ ਵਾ ਨਾ। ਤੇ ਰਸਤੇ 'ਚ ਉਹ ਲੈ ਲਈਏ। ਤੇ ਰਾਤੀ ਦਾ ਆਪਾਂ ਇੱਕ ਅੱਧੀ ਰੱਖੜੀ ਲਈ, ਇੱਕ ਅੱਧੀ ਲਈ ਨਾ, ਇੱਕ ਦੋ ਲਈਆਂ ਤੇ ਦੋ ਤਿੰਨ ਰੱਖੜੀਆਂ ਹੋਰ ਲੈ ਜਾਂਦੇ ਆ। ਤੇ ਚਲੋ ਫਿਰ ਜਾ ਕੇ ਤੁਹਾਨੂੰ ਦੁਕਾਨ ਤੇ ਮਿਲਦੇ ਆ ਸਿੱਧਾ। ਦੁਕਾਨ ਦੇ ਉੱਤੇ ਮਿਲਦੇ ਤੁਹਾਨੂੰ ਜਾ ਕੇ ਸਿੱਧਾ ਹੀ ਹੁਣ। ਬਾਕੀ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਸਾਡੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਮੇਰਾ ਵੀ, ਠੀਕ ਹੈ। ਹਾਂਜੀ, ਚਲੋ ਚਲੋ ਹੁਣ।
ਚਲੋ।
ਹੂੰ ਕਿਰਨ ਤੇ ਬਹੁਤ ਟਾਈਮ ਲਾਇਆ ਅੱਜ ਤਿਆਰ ਹੋਣ 'ਚ।
ਟਾਈਮ ਲਾਇਆ।
ਮੈਂ ਤੇ 15 ਮਿੰਟਾਂ 'ਚ ਤਿਆਰ ਹੋ ਗਿਆ, 15 ਮਿੰਟਾਂ 'ਚ।
ਚਲੋ।
ਦਸਤਾਰ ਬੰਨ੍ਹੇ ਦੇਰ ਹੁੰਦੀ ਹੈ, ਬਸ ਆਉਂ ਤਿਆਰ ਹੋ ਜੀਦਾ। ਤੇ ਮੈਂ ਤੇ ਫਤਿਹ 1 ਮਿੰਟ 'ਚ ਤਿਆਰ ਹੋ ਜਾਂਦੇ ਆ। ਤੇ ਤਿਆਰ ਟਾਈਮ ਕਿਰਨ ਹੀ ਲਾਉਂਦੀ ਜ਼ਿਆਦਾ, ਹਨਾ ਫਤਿਹ? ਗੁੱਡ ਨਾ ਕੰਮ ਗੁੱਡ। ਤੇ ਘਰੋਂ ਆਪਾਂ ਚੱਲ ਪਏ ਇੱਥੋਂ ਰਸਤੇ 'ਚ, ਹੁਣ ਰੱਖੜੀਆਂ ਦੇਖਾਂਗੇ। ਹਾਂਜੀ ਫਤਿਹ ਜੀ, ਉੱਠ ਗਏ ਜੀ ਹੁਣ? ਦੁੱਧ ਪੀ ਲਿਆ ਵਾ, ਰੋਈਆਂ ਵੀ ਕਰ ਲਈਆਂ ਵਾ।
ਸੌ
ਚਲੋ ਮੈਂ ਦੇਖ ਕੇ ਲਿਆਉਂਦਾ ਫਿਰ, ਕੋਈ ਰੱਖੜੀ ਚੰਗੀ ਮਿਲਦੀ ਆ। ਰੱਖੜੀਆਂ ਕਰਨ ਡਏ ਪਸੰਦ ਦੀਪ ਵਾਸਤੇ।
ਧਾਗੇ ਵਾਲੀ ਲੈ ਲਓ ਡੈਡੀ ਵਾਸਤੇ।
ਧਾਗੇ ਵਾਲੀ ਲੈ ਲਈਆਂ ਇੱਕ ਦੋ ਹੋਰ।
ਕੀ ਕਿਹੜੀਆਂ ਨੇ?
ਇਹ ਵੀ ਲਾਈਟ ਵਾਲੀ ਹੈ।
ਇਹ ਬਿਨਾਂ ਲਾਈਟ ਤੋਂ।
ਇਹ ਬਿਨਾਂ ਲਾਈਟ ਤੋਂ ਆ ਵੀ।
ਹਾਂਜੀ।
ਆ ਵੀ ਬਿਨਾਂ ਲਾਈਟ ਤੋਂ।
ਆਹ ਦਿਖਾਇਓ, ਆਹ ਵਾਲੀ ਦਿਖਾਇਓ।
ਇਹ ਬਿਨਾਂ ਲਾਈਟ ਤੋਂ ਆ, ਲਾਈਟ ਵਾਲੀ।
ਆਹ ਵਾਲੀ ਇੱਕ ਕਰਾ ਲਓ। ਇਹ ਵੀ ਦਿਖਾਇਆ ਬਲੈਕ ਵਾਲੀ।
ਇੱਕ ਆਹ ਵਾਲੀ।
ਬੰਦ ਕਰ ਦੋ ਭਾਜੀ, ਡੈਡ ਹੋ ਜਾਣੀ।
ਹਾਂਜੀ।
ਇਹਨੂੰ ਬੰਦ ਕਰ ਲੈ, ਮੈਂ ਡੈਡ ਹੋ ਜਾਣੀ।
ਉੱਥੇ ਜਾ ਕੇ ਜਗ੍ਹਾ ਨਾ ਬੇਇੱਜ਼ਤੀ ਹੋ ਜੇ।
ਉਹੀ ਨਾ।
ਇੱਕ ਇਹਨਾਂ ਚ ਕਰਾ ਦੋ, ਆ ਹੇਠਲੀ ਹੇਠਲੀ ਵਾਲੀ ਡੱਬੀ ਇਹਦੇ ਉਹਦੇ ਵਾਸਤੇ।
ਇੱਕ ਆਹ ਹੋ ਗਈ।
ਫਤਿਹ ਵਾਸਤੇ, ਫਤਿਹ ਵਾਸਤੇ ਹੋਰ ਕੋਈ ਡੋਰੀ ਵਾਲੇ ਬੰਨ੍ਹਦੇ ਫਤਿਹ ਨੂੰ, ਇਹ ਜਿਹੜਾ ਘੁੰਮਣ ਚ ਲਾ ਲਓ ਉੱਥੇ ਜਾਣਾ।
ਵੱਡਾ ਵਾ ਨਾ ਤੇ ਉਹ ਛੋਟਾ ਹੈ ਕਾਕਾ।
ਡੋਰੀ ਜਿਹੀ ਵਾਲੀ ਕੋਈ ਦੇਖ ਲੈਂਦੇ ਆ ਕੋਈ। ਇਹਦੇ ਚ ਕਿਹੜੀ ਕੀਤੀ ਹੈ?
ਇੱਕ ਆਹ ਕੀਤੀ ਤੇ ਇੱਕ ਆ ਮਿੱਕੀ ਮਾਊਸ ਵਾਲੀ।
ਆਹ ਕਰ ਲੈ, ਮੈਂ ਕੁੜੀ ਨੂੰ ਬੰਨ੍ਹਣਾ। ਚੱਲ ਆਹੀ ਕਰ ਲੈ। ਉਹ ਲੱਥ ਨਾ ਜਾਵੇ ਉਹ ਉੱਪਰਲਾ ਜਿਹੜਾ ਸਿਸਟਮ ਜਿਹਾ। ਆਹੀ ਇਹਨਾਂ ਚ ਕਰ ਦਿਓ ਕੋਈ, ਇਹਦੇ ਵਿੱਚੋਂ ਕੋਈ ਬੱਚੇ ਵਾਸਤੇ।
ਆਹ ਨਹੀਂ ਕਰਨਾ?
ਆਹ ਕਰ ਦਿਓ।
ਹਾਂ।
ਇੱਕ ਕਲਰ ਵੀ ਜਿੱਥੋਂ ਰੱਖੜੀਆਂ ਲਈਆਂ ਭੈਣ ਹੋਣਾਂ ਕੋਲ, ਤੇ ਹਰਫਤਿਹ ਨੂੰ ਬੰਨ੍ਹ ਕੇ ਗਈ ਰੱਖੜੀਆਂ।
ਹਰਫਤਿਹ ਦੀ ਭੈਣ ਉਹ ਬਣ ਗਈ। ਇੱਕ ਮੈਂ ਬੰਨ੍ਹਤੀ ਬਾਊ ਦੇ।
ਹੈਂ?
ਇੱਕ ਮੈਂ ਬੰਨ੍ਹਤੀ ਬਾਊ ਦੇ।
ਚਲੋ ਫਿਰ ਚੱਲੀਏ, ਮਿਲਦੇ ਆ ਤੁਹਾਨੂੰ ਫਿਰ ਜਾ ਕੇ। ਹੁਣ ਮਠਿਆਈ ਵਾਲੀ ਦੁਕਾਨ ਤੇ ਰੁਕਦੇ ਆ। ਪਹਿਲਾਂ ਹਰਗੁਣ ਦਾ ਸੂਟ ਵੀ ਲੈਣਾ ਹਨਾ।
ਉੱਥੋਂ ਨਾ। ਚਲੋ ਚਲੋ।
ਕਿੱਥੇ?
ਹੁਣ ਅਸੀਂ ਜਾ ਰਹੇ ਹਾਂ ਇਹ ਨੰਤੇ ਦੀ ਦੁਕਾਨ ਤੇ, ਜਿੱਥੇ ਜਾਂਦੇ। ਦੁਕਾਨ ਦਾ ਨਾਮ ਤਾਂ ਵੈਸੇ ਹੋਰ ਸਾਡੇ ਨਾਲ।
ਸਵਰਨਾ। ਸਵਰਨ ਦੀ ਹੱਟੀ, ਅਸੀਂ ਇਹਨੂੰ ਨੰਤਾ ਕਹਿ ਦਿੰਦੇ।
ਸੱਚ, ਸਵਰਨ ਦੀ ਦੁਕਾਨ ਹੈ। ਓਦਾਂ ਨੰਤੇ ਮੂੰਹ ਚੜ੍ਹਿਆ ਵਾ, ਹੁਣ ਕੀ ਬੰਦਾ ਕਰੇ। ਨੰਤੇ ਦੀ ਦੁਕਾਨ ਵੈਸੇ ਹੋਰ ਆ ਤੇ ਸਾਡੇ ਮੂੰਹ ਦੇ ਵਿੱਚ ਚੜ੍ਹ ਗਿਆ ਉਹਦਾ ਨਾਮ। ਤੇ ਹੁਣ ਅਸੀਂ ਉਹਦੀ ਦੁਕਾਨ ਤੇ ਚੱਲੇ ਆਂ। ਉੱਥੋਂ ਹਰਗੁਣ ਦੀ ਡਰੈਸ ਲਵਾਂਗੇ। ਰੱਖੜੀ ਤੇ ਅਸੀਂ ਲੈ ਲਈ ਹੋਈ ਆ। ਤੇ ਇੱਧਰ ਮੇਰਾ ਸੋਹਣਾ ਪੁੱਤ ਸੁੱਤਾ ਹੋਇਆ, ਮਸਾਂ ਕਿਤੇ ਸੁੱਤਾ ਹੋਇਆ ਏ। ਰੱਖੜੀ ਬਣਾ ਲਈ ਆ ਤੇ ਸੌਂ ਗਿਆ ਵਾ। ਤੇ ਜਿਹੜੀ ਭੈਣ ਨੇ ਰੱਖੜੀ ਬੰਨ੍ਹੀ ਤੇ ਉਹਨੂੰ ਤੂੰ 100-50 ਹੀ ਦੇ ਦਿੰਦਾ ਮਸਾਂ। 100-50 ਤੇ ਬਣਦੇ ਨਾ, ਬੰਦਾ ਪੈਸੇ ਦੇ ਦਿੰਦਾ, ਓਦਾਂ ਫ੍ਰੀ ਚ ਰੱਖੜੀ ਬਣਾ ਲਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਕੀ ਹਾਲ ਚਾਲ?
ਠੀਕ ਠਾਕ?
ਕਾਇਮ।
ਕਿਰਪਾ ਤੁਹਾਡੀ, ਤੁਸੀਂ ਸੁਣਾਓ?
ਇੱਕ ਉਹ ਵੇਖ ਅੰਦਰ ਹੀ ਉਹ ਕਾਕੇ ਤੇ ਉਹ ਏਦਾਂ ਕਰਿਓ, ਇੱਕ ਗੁੜੀਆ ਵਾਸਤੇ ਸੂਟ ਵਿਖਾਓ ਯਾਰ, ਘਰੇ ਚੱਲੇ ਯਾਰ।
ਦੀਦੀ ਗੁੜੀਆ ਤੇ?
ਹਾਂ ਹਾਂ।
ਆਹੋ, ਮੇਰੇ ਜਾਣਾ ਹੈ।
ਨਹੀਂ, ਹੁਣ ਚੱਲੇ ਆਂ ਯਾਰ।
ਅੱਛਾ, ਆਹੋ, ਹੁਣ ਚੱਲੇ ਹੋ? ਆਹੋ, ਕੱਲ੍ਹ ਦਾ ਫੇਰ ਪੰਗਾ ਜਿਹਾ ਪਾਇਆ ਨਾ। ਉਹ ਜੀ, ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ। ودھیا ਸਭ, ਤੁਸੀਂ ਸੁਣਾਓ?
ਵਧੀਆ।
ਠੀਕ ਠਾਕ?
ਵਧੀਆ ਭਾਈ। ਹਾਂ, ਦਿਆਲਗੜ੍ਹ। ਉੱਥੇ ਕਿਚਨ ਜੀ ਬਣਾਉਣ ਡਏ ਗਏ ਸੀ। ਹਰਗੁਣ ਵਾਸਤੇ ਸੂਟ ਵੀ ਲੈ ਲਿਆ। ਚਲੋ ਹੁਣ ਚੱਲੀਏ। ਮਠਿਆਈ ਦਾ ਡੱਬਾ ਰਹਿ ਗਿਆ ਇੱਕ ਲੈਣ ਵਾਲਾ।
ਆਹ ਫੈਕਟਰੀ ਆ ਸਵੀਟਸ, ਇੱਥੋਂ ਇਹ ਲੈਂਦੇ ਪਏ ਨੇ ਮਠਿਆਈ। ਇਹ ਕਹਿੰਦੇ ਇੱਥੋਂ ਲੈ ਲੈਂਦੇ ਮਠਿਆਈ ਤੇ ਹੁਣ ਲੈ ਕੇ ਚੱਲਦੇ ਆ, ਬਸ ਘਰ ਪਹੁੰਚਣ ਹੀ ਵਾਲੇ ਆ। ਕਿਸੇ ਦਾ ਘਰ ਹੀ ਆ ਤੇ ਇਹਨਾਂ ਨੇ ਮਠਿਆਈ ਦਾ ਕੰਮ ਸ਼ੁਰੂ ਕੀਤਾ ਆ ਤੇ ਇੱਥੋਂ ਮਠਿਆਈ ਬਹੁਤ ਹੀ ਵਧੀਆ ਮਠਿਆਈ ਮਿਲਦੀ ਆ।
ਲੈ ਵੀ ਮਠਿਆਈ ਦਾ ਡੱਬਾ ਵੀ ਲੈ ਲਿਆ। ਇੱਧਰ ਆਪਣੇ ਫੈਕਟਰੀ ਗਏ ਆ। ਹਰਫਤਿਹ ਵੀ ਉੱਠ ਗਿਆ।
ਧਿਆਨ ਨਾਲ। ਚਲੋ ਤੇ ਕਿਰਨ ਤੇ ਚੱਲ ਗਈ ਘਰ। ਮੈਂ ਇਕੱਲਾ ਹੀ ਆਉਣ ਡਿਆ ਤੁਰ ਕੇ। ਹੁਣ ਪਤਾ ਨਹੀਂ ਕਿੱਥੇ ਚੱਲ ਗਿਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਤੂੰ ਪਹਿਲਾਂ ਪਹੁੰਚ ਗਈ ਕਿਰਨ? ਮੈਂ ਕਿਰਨ ਪਹਿਲਾਂ। ਠੀਕ ਹੈ।
ਵਧੀਆ ਵਧੀਆ, ਠੀਕ ਠਾਕ।
ਬਾਬੂ, ਕੀ ਹਾਲ ਤੇਰਾ?
ਠੀਕ ਆ।
ਬਾਹਰ ਜਾ ਕੇ ਕਹਿੰਦੀ ਭੂਆ।
ਆ ਜਾ, ਆ ਜਾ। ਫੁੱਫੜ ਨੂੰ ਸਤਿ ਸ਼੍ਰੀ ਅਕਾਲ ਕੀਤੀ।
ਉਂਗਲ ਤੇ ਫੜ, ਉਂਗਲ ਤੇ ਫੜ ਲਿਆ ਆਹ ਵੇਖ।
ਲੈ ਵੀ ਪਹੁੰਚ ਗਏ ਭਾਜੀ ਹੁਣੀ ਵੀ। ਭਾਜੀ ਬੜੀਆਂ ਆਵਾਜ਼ਾਂ ਮਾਰਨ ਡਈ ਸੀ।
ਹਾਂ,
ਵਾ ਕਹਿੰਦੀ ਭੂਆ ਭੂਆ ਕਿੱਥੇ ਭੂਆ ਆਈ।
ਹੋਰ ਸੁਣਾ, ਕੀ ਹਾਲ? ਠੀਕ ਹੈ।
ਮੇਲਾ।
ਬੱਸੀ ਪਾਓ ਨਾ, ਬੱਸੀ ਤੇ ਪਾਓ ਘੁੱਟ ਕੇ ਜਾਓ, ਦੂਰੋਂ ਦੂਰੋਂ ਕਰੀ ਜਾਨੀ ਉਹ।
ਇਹ ਨੀ ਖਾਣਾ, ਇਹ ਨੀ।
ਲੈ ਸੌਂਫ ਲੱਗ ਗਈ।
ਤੇ ਬੱਸੀ ਤੇ ਪਾਓ ਘੁੱਟ ਕੇ, ਘੁੱਟ ਕੇ ਪਾ ਦੋ ਬੱਸੀ ਘੁੱਟ ਕੇ। ਆ ਆ ਭਾਈ
ਚੌਂਕੜੀ ਮਾਰ ਕੇ।
ਤੇ ਬਹਿ ਜਾਓ।
ਟੀਕੇ ਲਵਾਏ ਦੋ ਲੱਗੇ, ਲੱਤ ਨਹੀਂ ਥੱਲੇ।
ਧਿਆਨ ਨਾਲ, ਇਹਦੇ ਕੋਲ ਵੀ ਵਿਚਾਰੀ ਕੋ ਬੈਠਾ ਨੀ ਨਾ ਜਾਂਦਾ ਅਜੇ। ਆ ਭਾ
ਟੀਕਾ ਕਿੱਥੇ, ਟੀਕਾ ਕਿੱਥੇ ਹੁੰਦਾ?
ਦੱਸੋ ਪੀ ਕਿੱਥੇ ਹੁੰਦੀ, ਦੱਸੋ ਕੀ ਆ ਜੀ?
ਵਿਚਾਰੀ ਦੇ ਕੱਲ ਪੈਰ ਨਹੀਂ ਲਾਉਂਦੀ।
ਕੱਲ ਤੇ ਲੈ ਵੀ ਲੱਤ ਨਾ ਸਿੱਧੀ ਹੋਏ ਨਾ ਇਹਦੀ ਤੇ ਬੜਾ ਬੁਰਾ ਹਾਲ ਈ।
ਰੱਖੜੀ ਬੰਨਣ ਵਾਸਤੇ ਤੇ ਹੁਣ ਪਹਿਲਾਂ ਕਹਿੰਦੇ ਪਾਲਕੀ ਸਾਹਿਬ ਨੂੰ ਰੱਖੜੀ ਬੰਨ੍ਹਦੀ ਹੈ ਤੇ ਫਿਰ।
ਅੱਜ ਹੈ ਵੀ ਐਤਵਾਰ, ਨਾਲੇ ਵਧੀਆ ਹੋ ਗਿਆ।
ਸਹੀ ਗੱਲ।
ਚਲੋ ਉਹ ਆਪਣਾ ਚੱਲ ਰੱਖੜੀ ਦੱਸ ਦੋ, ਰੱਖੜੀ ਕਿੱਥੇ ਹਰਗੁਣ ਤੇਰੀ ਕਿੱਥੇ ਆ?
ਚਲੋ। ਹਰਗੁਣ, ਰੱਖੜੀ ਕਿੱਥੇ ਰੱਖੜੀ?
ਆਈ।
ਬੰਨ ਲਈ ਚਾਹ, ਫਿਰ ਬਾਅਦ ਚ ਪੀ ਲੈਣੀ।
ਆਹੋ, ਚਾਹ ਚਾਹ 2 ਮਿੰਟ ਲੱਗਣੇ, ਪਹਿਲਾਂ ਬੰਨ ਲਈਏ। ਆਹੋ, ਇੱਥੇ ਬੰਨ ਲਈਏ ਕਿ ਟੇਬਲ ਤੇ ਬੰਨੀਏ?
ਚਲੋ। ਇੱਥੇ ਬੰਨ੍ਹ ਲਓ।
ਇੱਥੇ ਬੰਨ ਲੈਣੇ, ਹਾਂ ਜ਼ਿਆਦਾ ਵਧੀਆ।
ਨਾਲ ਚਾਦਰ ਨਵੀਂ ਵਿਛਾਈ ਤੈਨੂੰ ਕਹਿਣ ਡਏ ਨਾ।
ਬੈੱਡ ਸ਼ੀਟ।
ਹਨਾ।
ਹਾਂ ਡੈਡੀ ਜੀ।
ਤੁਸੀਂ ਵੀ ਬਹਿਣਾ, ਬਹਿ ਜਾਓ।
ਹਰਗੁਣ ਬੈਠੇ ਪਹਿਲਾਂ। ਹਰਗੁਣ, ਕਿਉਂ ਹਰਗੁਣ?
ਚਲੋ ਇੱਥੇ ਆ ਜਾ।
ਤੁਹਾਨੂੰ ਦੱਸਦਾ ਮੈਂ ਇੱਥੇ ਤੇ ਇਹ ਨਹੀਂ, ਉਹ ਡੈਡੀ ਜੀ ਤੇ ਬਾਅਦ ਚ ਬਣਾ ਦਿੰਦੇ ਆ ਨਾ, ਡੈਡੀ ਜੀ ਬਾਅਦ ਚ ਬਹਿ।
ਇੱਥੇ ਬਹਿ ਆ ਪਹਿਲਾਂ, ਫਿਰ ਡੈਡੀ ਦੇ ਬਾਅਦ ਚ, ਫਿਰ
ਇੱਥੇ ਤੂੰ ਵੀ ਬਹਿ ਜਾ ਇੱਧਰ ਸਾਈਡ ਨਾਲ।
ਡੈਡੀ ਦਾ ਫਿਰ ਬਾਅਦ ਵਿੱਚ ਬਣਾਉਂਦੀ ਆ।
ਹਾਂ, ਦੇਖੋ ਚੀਜ਼ਾਂ ਕਿੱਥੇ ਲੱਗੀ।
ਗਿਫਟ। ਆ ਗਿਫਟ।
ਹਰਗੁਣ, ਤੂੰ ਕੀ ਸੁਣਨ ਡਈ ਆ?
ਇਹਨੂੰ ਉੱਪਰ ਕਰਾ ਪਹਿਲਾਂ। ਆ ਰੌਲਾ ਪਾਇਆ ਲੱਗਦਾ।
ਆਹ ਰੱਖੜੀ।
ਰੱਖੜੀ ਬੰਦ ਹੋ ਪਹਿਲਾਂ। ਹਾਂ, ਚੱਲ ਪਹਿਲਾਂ ਰੱਖੜੀ ਬੰਦ। ਉਹਦੀ ਕਿਤੇ
ਉਹਦੇ 'ਚ ਵੀ ਰੱਖੜੀ ਆ, ਉਹ 'ਚ ਵੀ ਰੱਖੜੀ ਹੈਗੀ ਇੱਕ।
ਉਹ ਪੜ੍ਹਦੀ ਬਾਬਾ ਜੀ ਦੀ।
ਨਹੀਂ, ਇਹਦੇ ਵਿੱਚ।
ਇਹ 'ਚ ਵੀ ਰੱਖੜੀ ਇੱਕ।
ਅੱਛਾ ਅੱਛਾ। ਪਹਿਲਾਂ ਪਹਿਲਾਂ ਬੰਨੋ।
ਮੈਂ ਪਹਿਲਾਂ ਸਗੋਂ ਬਣਾ ਕੇ ਤੇ ਕਰ ਲਈ।
ਲੈ ਕੁੜੀ ਆਂਦੀ ਰੈੱਡ ਫੜ ਕਰਦਾ।
ਬਥੇਰੀਆਂ ਲਈ ਤੇਰੇ ਵਾਸਤੇ।
ਨਹੀਂ, ਇੱਧਰ ਉਧਰ ਘੜੀ ਲਾਈ ਦੀ ਹੈ। ਆਈ ਤਾਂ ਤੋੜਨੀ ਆ ਫਿਰ ਇਹਦੇ ਵਿੱਚ ਲਾ ਦੇ। ਇਹ ਢਿੱਲੀ ਕਰ, ਢਿੱਲੀ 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 ਬਹੁਤ। ਉੱਥੇ ਲਾ ਦੇ ਬਈ ਇਹਨੂੰ।
ਤੇ ਘੁਲਣ ਡਏ ਨਾਲ।
ਚੱਲ ਲੋ ਬੜੀ।
ਮੂੰਹ ਤੇ ਮਿੱਠਾ ਕਰਾ ਦੇ ਉਹਦਾ ਮਾਸਾ ਪਹਿਲਾਂ।
ਮੂੰਹ ਤੇ ਮਿੱਠਾ ਕਰਾਓ।
ਬਾਕੀ ਬਾਅਦ ਚ ਬੰਨ੍ਹਦੇ ਉਹਨੂੰ।
ਪਹਿਲਾਂ ਬੰਦੋ ਇਕੱਠਿਆਂ ਮੂੰਹ ਮਿੱਠਾ ਕਰਾ ਲਓ।
ਹਾਂ।
ਠੀਕ ਹੈ, ਰੱਬ ਲੰਮੀ ਉਮਰ ਕਰੇ, ਠੀਕ ਹੈ।
ਲੱਖ ਲੱਖ ਵਧਾਈਆਂ।
ਓਪਨ ਤੇ ਕਰਦੇ ਆ, ਇੱਕ ਮਿੰਟ ਹੁਣ ਤੈਨੂੰ।
ਉਹ ਤੇ ਬਣਾ ਲਾ, ਰੱਖੜੀਆਂ ਪਈਆਂ ਵਿੱਚ ਬਣਾ। ਉਹਦਾ ਟਾਈਮ ਹੀ ਆ ਗਿਆ ਵਾ, ਉਹ ਤਾਂ ਕਹਿਣ ਡਈ।
ਉਹਦਾ ਟਾਈਮ ਆ ਗਿਆ ਨਾ, ਤਾਂ ਹੀ ਫੜੋ ਕੁੜੀ ਨੂੰ। ਉਹਨੂੰ ਚੀਜ਼ੀ ਫੜਾ ਦੋ ਨਾ ਕੁੜੀ ਨੂੰ ਮਾੜੀ ਜਿਹੀ। ਮੈਂ ਅੱਜ ਤੇ ਸਭ ਬੜੇ ਮਾਣ ਨਾਲ ਖੋਲਣ ਡਿਆ ਨਾ। ਵਾਹ ਵਾਹ ਬਈ ਵਾਹ। ਹਾਂ, ਗੋਲਡ ਕਹਿੰਦਾ ਫੋਟੋ ਕਹਿੰਦੇ ਪੁਰਾਣੀ ਲਾਈ ਆ।
ਹੁਣ।
ਹੁਣ ਭਾਵੇਂ ਇਹਨਾਂ ਤੁਸੀਂ ਲੈ ਲਓ ਵੀ, ਕੋਈ ਗੱਲ ਨਹੀਂ। ਉਹ ਦੋਵੇਂ। ਇੱਕ ਭਾਜੀ ਰੀਲ ਵੀ ਬਣਾ ਲਓ, ਠੀਕ ਹੈ ਜੀ।
ਚੀਚੀ ਗਾਓ।
ਮਿੱਠਾ ਮੂੰਹ ਕਰੀਦਾ।
ਮਾੜੀ ਜੀ ਮਨਪ੍ਰੀਤ, ਉਹਨੇ ਇੰਜੈਕਸ਼ਨ ਲਾ ਦੋ ਰੋਜ਼।
ਹਰਗੁਣ ਨੇ ਰੱਖੜੀ ਬੰਨ ਲਈ ਆ ਜਗਨ ਵਾਲੀ।
ਰੋਜ਼ ਇਹਨੇ ਇੰਜੈਕਸ਼ਨ ਲਾਈ। ਚਲੋ ਧੱਕੇ ਨਾਲ ਬਾਹਰ ਸ਼ਾਬਾਸ਼, ਰੱਖੜੀਆਂ ਚਾਹੀਦੀਆਂ।
ਚਲੋ ਵੀ ਬਸ ਬਸ, ਬਹੁਤ ਵਧੀਆ, ਬਹੁਤ ਤਾੜੀਆਂ ਤਾੜੀਆਂ।
ਆਹ ਕੀ ਹੈ ਭਾਲੂ?
ਮੈਂ ਕਿਹਾ ਉਧਰੋਂ ਬਲੈਕ ਲਿਫਾਫਾ ਕਿੰਨੀਆਂ ਹੋਣੀਆਂ।
ਇਹ ਕੀ ਹੈ?
ਜ਼ਿਆਦਾ ਹੋਣਗੀਆਂ, ਮੈਂ ਲਾ ਦਿਓ ਬਸ। ਕਿਉਂ ਹਰਗੁਣ, ਜਗਾ ਨਹੀਂ ਛੱਡਣੀ ਆ, ਸੈੱਲ ਮੁੱਕ ਗਏ ਨਾ।
ਮੰਮੀ ਦੀ ਵੀ ਆ ਗਈ ਵਾਰੀ ਹੁਣ।
ਬੰਦ ਬੰਦ।
ਬਹਿ ਜਾ, ਬਹਿ ਜਾ।
ਮਿੱਠਾ ਕਰ ਲਓ।
ਪੁਰਾਣੇ ਬੰਦੇ ਕਹਿੰਦੇ ਨਾ ਮੂੰਹ ਜੂਠਾ ਕਰ ਲੋ, ਹਨਾ?
ਆ ਜੂਠਾ ਕਰ ਲਓ, ਸਹੀ ਇਦਾਂ ਕਹਿੰਦੇ, ਜੂਠਾ ਕਹਿੰਦੇ।
ਇਹਨੇ ਜੂਠਾ ਕਹਿੰਦੇ ਹੁੰਦੇ ਆ ਤੇ ਹੁਣ ਤੇਰਾ ਮੂੰਹ ਮਿੱਠਾ ਕਰ ਲੋ। ਪਹਿਲਾਂ ਜੂਠਾ ਹੀ ਕਹਿੰਦੇ।
ਮੰਮੀ ਨੇ ਵੀ ਨੀਲੇ ਲਵਾਏ ਹੁਣ ਵੇਖੀ।
ਆਹੋ, ਮੰਮੀ ਨੇ ਵੀ ਲਵਾਏ ਹੈਗੇ ਲੈ।
ਉਹਦੇ ਨਾਲ ਵੀ ਕਰਾ ਦਿਓ।
ਮੰਮੀ ਵੀ ਭਰਾਵਾ ਸ਼ਕੀਨਣ ਬਣ ਗਈ ਨਾ ਰਹਿ ਰਹਿ ਕੇ ਤੁਹਾਡੇ ਕੇ। ਆ ਲਾ ਦੋ, ਲਾ ਦੋ, ਲਾ ਦੋ, ਕੋਈ ਗੱਲ ਨੀ।
ਕਰਨ ਨੂੰ ਫੜਾ ਦੇ।
ਲੈ ਵੀ ਹੁਣ ਆਪਣਾ ਹਰਫਤਿਹ ਦੇ ਹਰਗੁਣ ਬੰਨੂਗੀ ਰੱਖੜੀ। ਐ ਨੀ ਕਿਤੇ ਪੁੱਤ ਸੁੱਤਾ ਹੀ ਧਿਆਨ ਨਾਲ। ਚੱਲ ਪਾ ਦੇ, ਪਾ ਦੇ ਬੰਦ।
ਫੜੀ।
ਭਾਲੂ ਤੋਂ ਫੜਾ ਦੋ ਨਾ। ਚੱਲ
ਫੜ ਤੇ ਲੈ।
ਲੈ, ਆਪਣਾ ਉਹਨੇ ਤੋੜ ਵੀ ਦਿੱਤਾ ਭਾਲੂ ਜਿਹਾ, ਲਾ ਦਿੰਦਾ ਆਪਣਾ।
ਭਾਲੂ ਜਿਹਾ ਤੇ ਇਹਦੇ ਕੋਲ ਰਹਿ ਗਿਆ। ਤੇ ਉਹ ਇੱਥੇ ਬਹਿ ਜਾ ਜੇ।
ਬਹਿ ਜਾ, ਬਹਿ ਜਾ, ਬਹਿ ਜਾ।
ਨਹੀਂ।
ਦੋ ਜਾਂ ਦੋ।
ਦੂਜਾ ਹੱਥ ਕਰੋ।
ਇੱਧਰ ਤੇ ਬੰਨੀ ਇੱਥੇ।
ਹੈਗੀ ਆ।
ਕੋਈ ਨੀ, ਕੋਈ ਨੀ।
ਆ ਲਾ ਆ
ਓਏ ਹੋ ਵੀ
ਫੜ ਲਾ।
ਹਾਂ
ਚਲੋ ਬੜੀ ਹੈ, ਚੱਲ ਢਿੱਲੀ ਜਿਹੀ ਮਾਰ ਦੋ।
ਸੋਹਣੀ ਭਾਨੇ ਬਾਲੀ ਹਰਪਤ ਨੇ ਉੱਤੇ ਨਾ ਪੈਰ
ਇਹ
ਇੱਥੇ ਬਹਿ ਜਾ।
ਨਾ ਰੱਖੀ ਇਹ।
ਇਹਨੇ ਸਾਰਾ ਕੁਝ ਫੇਰ
ਪਾਪਾ ਹੀ ਆ।
ਅਜੇ ਕਿਹੜਾ ਬੇਟਾ ਉੱਥੇ ਤੇ ਜਾਂ ਮੂੰਹ
ਬੜਾ ਦੇ।
ਚੱਲ।
ਸੋਹਣੀ।
ਸ਼ਾਬਾਸ਼।
ਇਹਨੂੰ ਗਿਫਟ।
ਹਰਗੁਣ, ਉੱਧਰ ਜਾ, ਉੱਥੇ ਜਾ।
ਹਰਗੁਣ ਜਾ ਉੱਥੇ ਗੋਦੀ ਚ।
ਉਹ ਮੰਮੀ ਆਪਣੇ ਕੋਲ ਜਾ ਆਪਣੀ।
ਕਹਿੰਦੀ
ਚੱਲ ਨਹੀਂ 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 ਸੋਹਣਾ।
ਚਲੋ ਕਿੰਨੇ ਦੀ ਫੜਾ ਦੋ ਹੁਣ
ਮੰਮੀ ਨੇ ਲੰਮੇ ਪਾਣਾ ਸੀ ਇੱਥੇ।
ਮੰਮੀ।
ਉਹ ਹਰਗੁਣ ਦੀ ਵਾਰੀ ਆਈ ਇੱਧਰ ਵੇ।
ਕਿੱਡੀ ਛੇਤੀ ਫੜਿਆ ਇਹਨੇ।
ਉਹ ਕਿੰਨੇ ਆਪੇ ਲਾ ਲਈ ਸੋਹਣੀ
ਸੂਟ।
ਸੋਹਣਾ ਸੋਹਣਾ ਛੋਟੂ।
ਸੂਟ। ਕਾਕੀ ਦੀ ਫਰਾਕ ਕਿੱਡਾ ਕਲਰ ਸੋਹਣਾ ਰੰਗ ਹੀ।
ਸ਼ਰਾਰੇ ਵਾਲਾ ਵਾ।
ਹਰਗੁਣ ਆ ਵੇਖ ਖੋਲ ਕੇ।
ਸ਼ਰਾਰਾ ਸੂਟ ਈ।
ਐ ਝੂਟ।
ਸੂਟ ਕਿਹਦਾ ਵਾ?
ਹਰਗੁਣ ਦਾ।
ਉਹ ਬੜਾ ਸੋਹਣਾ ਹੀ ਓਏ, ਉਹ ਬੜਾ ਸੋਹਣਾ, ਸੋਹਣਾ ਸੋਹਣਾ ਸੋਹਣਾ।
ਓਏ। ਆ ਵੇਖ।
ਉਹ ਦੁਪੱਟਾ ਵੀ ਹੈਗਾ ਈ, ਉਹ ਵੇਖ।
ਮੈਂ ਕਿਹਾ ਇਹਦਾ ਕੀ ਕਲਰ ਹੈ ਨਹੀਂ
ਆ
ਹਾਂ,
ਡਾਰਕ ਜਿਹਾ।
ਸੋਹਣਾ ਲੱਗਣਾ।
ਬਹੁਤ ਸੋਹਣਾ।
ਸ਼ਰਾਰੇ ਦੇ ਉਹ ਆ।
ਲੈ ਹਰਗੁਣ ਦੀ ਵੀ ਲੈਟ ਜੀ ਥੱਲੇ ਰਹਿ ਗਈ ਮੰਜੇ ਤੇ।
ਖੁੱਲੀ ਆ ਨਾ ਥੋੜੀ।
ਲੈ ਆ ਜਾਓ।
ਆਇਓ ਨਹੀਂ ਗਣਾ ਕਾਕੇ ਮੰਮੀ।
ਚਲੋ ਡੈਡੀ ਜੀ, ਜਾਓ ਤੁਸੀਂ ਹੁਣ।
ਅੱਛਾ।
ਹਾਂਜੀ ਹਾਂਜੀ, ਇਹਨੂੰ ਫੜ। ਚੱਲ ਜਾ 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 ਜਾ।
ਫੇਰ ਤੇ ਦਿਖਿਆ ਨਾ।
ਆਹੋ, ਸੋਹਣਾ ਭਾਈ।
ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ।
ਹਰਗੁਣ, ਇੱਧਰ ਆ, ਇੱਧਰ।
ਸਰਦਾਰ ਸਾਹਿਬ।
ਭਾਜੀ ਦਾ ਸੂਟ।
ਆ ਤੇਰਾ ਤੇ ਕਾਕੇ ਦਾ।
ਆ ਤੇਰਾ।
ਇੰਨਾ ਖਰਚਾ ਕੀਤਾ।
ਨਹੀਂ, ਕਾਕੇ ਦਾ, ਤੇਰਾ ਨਹੀਂ ਹੁੰਦਾ।
ਉਹ ਹਰਗੁਣ ਨੂੰ ਫੜੋ, ਰੋਣ ਡਈ ਵਿਚਾਰੀ।
ਭੂਆ ਨੂੰ, ਭੂਆ ਨੂੰ ਫੜਾ ਦੇ। ਚੱਲ ਭੂਆ, ਭੂਆ ਨਹੀਂ, ਰੱਖ, ਉਹ ਰੱਖ ਲਾ ਲਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨੀ।
ਵਾਹਿਗੁਰੂ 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 ਕਰਕੇ ਆ ਵੀ।
ਆ ਹਰਫਤਿਹ ਵਾਲਾ, ਹਾਂ, ਹਰਫਤਿਹ ਦਾ ਗਿਫਟ ਹੀ।
ਹਰ ਫਤਿਹ ਦੀ। ਉਹ ਵੀ ਉਹ ਤੂੰ ਇਦਾਂ ਨੂੰ ਦੇਖ ਸੋਹਣੇ ਸੋਹਣੇ ਕਾਕੇ ਵੀਰ ਦੇ ਕੜੇ, ਕਾਕੇ ਦੇ।
ਸਿੰਪਲ ਹੀ ਲਿਆਂਦੇ ਤਾਂ ਚੁੱਭੇ ਨਾ।
ਸਿੰਪਲ ਜਿਹਾ ਲਿਆਂਦੇ ਮੈਂ।
ਹੱਥ ਕਾਕੇ ਦੇ, ਹਰ ਫਤਿਹ ਦੇ।
ਹੁਣ ਉਹਦਾ ਨੂੰ ਆ ਜਾਣੇ ਆ। ਫੁੱਲ ਨੀ ਮਿਲਣ ਵਾਲੇ ਨਹੀਂ ਲਿਆਂਦੇ।
ਉਹ ਜੋ ਵੜਦੇ
ਨਾ ਇਹ ਫੜਦਾ ਫੜਦਾ।
ਉਹਦੇ।
ਹਰ ਫਤਿਹ ਦੀ ਖੁੱਲ ਗਈ।
ਚਾਲੂ ਹੀ ਹੈ ਨਾ?
ਪੈਸੇ ਫੜ ਲਓ।
ਚੱਲ ਆ, ਨਹੀਂ ਚਾਲੂ।
ਪੈਸੇ ਫੜਾ।
ਅਜੇ ਕਰਨੀ।
ਮਾਮੇ ਕੋਲ ਗਿਆ ਈ ਓ?
ਕਰਨ ਵੇਖਣ ਡਿਆ ਜੀ।
ਸੋਹਣਾ ਮਾਮੂ ਕੋਲ ਗਿਆ ਈ ਓ?
ਉਹ ਠਾਹ ਨੂੰ ਕੋਈ ਜਨਾ ਵਾ। ਵੇਖੋ ਵੇ ਭਲਵਾਨ ਜੀ, ਤਾਂ ਨੂੰ ਹੋ, ਤਾਂ ਨੂੰ ਭਲਵਾਨ ਜੀ। ਇਹ ਚੱਲ ਬਸ, ਜਦੋਂ ਪੀਪਣੀ ਵਜਾਉਣੀ ਹੁੰਦੀ ਕੋਈ।
ਨੀਂਦ ਆਈ, ਅੱਖਾਂ ਜਿਹੀਆਂ ਵੇਖਣ।
ਪੂਰੀ ਆਈ।
ਰੇਲੀਆਂ ਰੂਲੀਆਂ ਲਾ ਕੇ
ਮਸਤ ਹੋਣ ਡਈ।
ਪ੍ਰੋਫਾਈਲ ਹੁੰਦੀ।
ਹਾਏ ਨੀ ਕਿਤੇ ਕੀ ਨੀ ਭਾਊ ਜਿਹਾ ਨੀ ਕਿਤੇ।
ਨਹੀਂ ਹੈਂਡਲ ਨਹੀਂ।
ਹੈਂਡਲ ਪ੍ਰੋਫਾਈਲ।
ਫਾਈਲ ਕਿੰਨੀ?
ਉਹਦਾ ਵਰਗਾ ਮੈਂ ਬਾਹਰ ਲਾਈ ਹੋਈ ਨਹੀਂ।
ਹਾਂ।
ਇਹਦੇ ਨਾਲ ਨਾ ਭੂੜੇ ਚ ਪਾ ਦਿੰਦੇ ਉਦਣ ਵਧੀਆ ਜਿਹੜਾ ਹਿੱਲਣ ਜੇ ਵਾਲਾ ਤੁਹਾਡੇ ਪਵਾ
ਹੈਂਡ ਮਹਿੰਗੇ ਪੈਣ ਡੇ,
ਪਾਉਣਾ ਪਾਉਣਾ, ਮੈਂ ਖੋਲ ਦੂੰ।
ਕਰ ਰੱਖਿਆ ਫੇਰ
350 ਦਾ
ਨਹੀਂ, ਉਹਦਾ ਕੀ
ਚਾ ਰਹਿਣ ਦੇ।
ਹੈਂਡਲ, 300 400 ਦਾ।
ਉੱਪਰ 6 ਮਹੀਨੇ ਲੱਗਣੇ, 2 ਮਿੰਟ ਲਾ ਦੇ ਖੋਲਾਂ।
ਫਿਰ 1000 ਰੁਪਏ ਦੇ ਲੈਂਸ ਵਾ, ਭਾਵੇਂ ਬਲੈਕ ਲਓ ਭਾਵੇਂ ਗੋਲਡਨ ਲਓ।
ਗੱਲ ਕਰ ਤੂੰ ਇੱਕ ਵਾਰੀ, ਮੈਂ ਹੁਣੇ ਖੋਲ ਦੇਣਾ।
ਵੇਲਾ ਕਿੰਨਾ ਫਿਕਰ ਹੀ ਹੈ ਮਾਮੂ ਨੂੰ।
10 ਫੁੱਟ ਦੀ।
ਕਹਿੰਦਾ 2 ਮਿੰਟ ਲੱਗਣੇ ਬਸ, ਝੂਲਾ ਕੱਢਣ ਲੱਗਿਆ 2 ਮਿੰਟ।
ਆਹੋ, ਉਹਦੇ ਲਾਗੇ ਤੇ ਉਹਦਾ ਹੈਂਡ
ਬੱਚਿਆਂ ਵਾਸਤੇ ਹੈਗੇ ਆ, ਉਹ ਮਾਮੇ ਨੇ ਲੈਣੇ, ਉਹਦੇ ਦੱਸ। ਉਹ ਇਹਨਾਂ ਵਾਸਤੇ, ਵਿਚਾਰਿਆਂ ਵਾਸਤੇ।
ਇੱਧਰ ਡੈਡੀ ਜੀ ਇਹ ਬੈਠੇ ਨੇ। ਸੱਸੇ ਨੂੰ ਕੰਨਾ ਸੱਸਾ ਸਾਸ ਦੇ ਸਮਝ ਲਓ।
ਹਾਂਜੀ ਹਰਫਤਿਹ ਜੀ। ਲੈ ਵੀ ਰਾਤ ਦਾ ਟਾਈਮ, ਹੁਣ ਚਾਹ ਪੀਣ ਦੇ 11 ਵਜੇ।
ਭਲਾ ਕੀ ਆਖਣ ਦੀ? ਆਖਣ ਦੀ ਚਾਹ ਦੁੱਧ ਖਰਾਬ ਲਿਆ ਤਾ ਤੁਸੀਂ।
ਕੀ ਆ?
ਉਹ ਮੈਂ ਫੁੱਟ ਜਾਣਾ ਸੀ ਉਹਨੇ।
ਉਹ ਨਹੀਂ, ਠੀਕ ਠੀਕ। ਇਧਰ ਮੂਵੀ ਵੇਖਣ ਦੇ ਸਰਤਾਜ ਦੀ, ਕਿਹੜੀ ਬਣਾ? ਸ਼ਾਇਰੀ।
ਹਾਂ, ਸ਼ਾਇਰ।
ਸ਼ਾਇਰ, ਬਹੁਤ ਵਧੀਆ ਮੂਵੀ ਹੈ।
ਬੱਕਰੀ ਦਾ।
ਹਾਂ।
ਆਂਦੀ ਦੁੱਧ ਮੱਝ ਦਾ, ਮੈਂ ਬੱਕਰੀ ਦਾ।
ਆਹੋ ਜੀ, 1.5 ਸਾਲ ਕਰ ਲਾ ਹੋਰ ਮੌਜਾਂ, ਮੁੜ ਕੇ ਸਕੂਲੇ ਜਾਣਾ ਫਿਰ।
3 3.5 ਦੀ
ਮੈਨੂੰ ਹਾਸਾ ਆ ਗਿਆ।
ਫਿਰ ਧੂ ਧੂ ਛੱਡ ਕੇ ਆਣਾ ਸਕੂਲੇ ਵੇਖੀ।
ਦੀਪੂ ਇੱਕ ਵਾਰ ਆਂਦਾ ਚਮਚੜ ਇੱਕ ਦਾ।
ਆਹੋ।
ਆ ਮੂਵੀ ਵੇਖੋ ਉਧਰ, ਮੂਵੀ ਵੇਖੋ ਮੂਵੀ। ਚਲੋ ਫਿਰ ਤੁਹਾਨੂੰ ਮਿਲਦੇ ਆ ਸਵੇਰੇ ਫਿਰ।
ਨਹੀਂ, ਉਦਾਂ ਤਾਂ ਠੰਡੀ ਹੋ ਗਈ ਚਾਹ ਲੈ।
ਵੇਖ ਲਈਏ ਫਿਰ ਮੂਵੀ।
ਚਾਹ ਤੇ ਠੰਡੀ ਤੇ ਰੁੜ ਜਾਣੀ।
ਲੈ ਇਹਦੇ ਚਾਹ ਦੌੜੀ ਜਾਂਦੇ।
ਕਾਕੇ ਤੇ ਅਜੇ 2.75 ਸਾਲ ਮੌਜਾਂ ਹਰਗੁਣ ਦੀਆਂ।